ਦੋਸਤੋ, ਮੈਂ ਐਡਵੋਕੇਟ ਸਿੰਘ, ਮੈਂ ਤੁਹਾਡੀ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੈ, ਜਿਹਦੇ ਵਿੱਚ ਨਿਯਮ ਜਿਹੜੇ ਤੁਹਾਡੇ ਲਈ ਜਾਣਨੇ ਬਹੁਤ ਜ਼ਰੂਰੀ ਨੇ, ਜਿਹਦੇ ਨਾਲ ਤੁਸੀਂ ਜਿੱਥੇ ਆਪਣੇ ਇੱਕ ਹੱਕਾਂ ਦੀ ਰਾਖੀ ਕਰ ਸਕਦੇ ਹੋ, ਆਪਣੇ ਆਪ ਨੂੰ ਜਾਗਰੂਕ ਕਰਕੇ ਆਪਣੀ ਸਪੋਰਟ ਕਰ ਸਕਦੇ ਹੋ ਤੇ ਉੱਥੇ ਹੀ ਆਪਣੇ ਦੋਸਤਾਂ ਦੀ, ਰਿਲੇਟਿਵਸ ਦੀ ਸਪੋਰਟ ਕਰ ਸਕਦੇ ਹੋ। ਅਗਰ ਤੁਹਾਨੂੰ ਜਾਣਕਾਰੀ ਹੋਵੇਗੀ ਤਾਂ ਜਿਹੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਨੇ, ਕਿਉਂ ਕਰਕੇ ਅਗਰ ਤੁਹਾਨੂੰ ਇਸ ਸਮਾਜ ਦੇ ਵਿੱਚ ਬਣੇ ਨਿਯਮ ਦੀ ਜਾਣਕਾਰੀ ਹੋਵੇਗੀ ਤਾਂ ਜਿਹੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਨੇ, ਉਹ ਕਈ ਵਾਰ ਘਟਣ ਤੋਂ ਬਚ ਜਾਂਦੀਆਂ ਨੇ। ਜਿਹੜੀ ਸਾਡੀ ਅੱਜ ਦੀ ਵੀਡੀਓ ਹੈ, ਜਿੱਥੇ ਤੁਹਾਨੂੰ ਉਹ ਇੱਕ ਜਾਣਕਾਰੀ ਦੇਵੇਗੀ, ਉੱਥੇ ਤੁਸੀਂ ਉਸ ਵੀਡੀਓ ਤੋਂ ਇੱਕ ਸਬਕ ਵੀ ਹੈ ਜਿਹੜਾ ਉਹ ਲੈ ਸਕਦੇ ਹੋ। ਇਹ ਜਿਹੜੀ ਕਹਾਣੀ ਹੈ, ਸਾਡੀ ਅਸਲ ਜ਼ਿੰਦਗੀ ਦੇ ਨਾਲ ਤਾਲੁਕਾਤ ਰੱਖਦੀ ਹੈ, ਜਿਸ ਦੇ ਕਿ ਜਿਹੜੇ ਕਿਰਦਾਰ ਨੇ, ਉਹਨਾਂ ਦੇ ਨਾਮ ਭਾਵੇਂ ਜ਼ਰੂਰ ਅਸੀਂ ਇੱਕ ਕਾਲਪਨਿਕ ਰੱਖੇ ਹੋਏ ਨੇ, ਲੇਕਿਨ ਜਿਹੜੀ ਇਹ ਕਹਾਣੀ ਹੈ ਸਾਡੇ ਆਮ ਸਮਾਜ ਦੇ ਵਿੱਚੋਂ ਹੈ। ਕਹਾਣੀ ਹੈ ਇੱਕ ਪੂਰਨ ਸਿੰਘ ਦੀ, ਜਿਹੜਾ ਕਿ ਜਲੰਧਰ ਏਰੀਏ ਤੋਂ ਕਿਸੇ ਪਿੰਡ ਤੋਂ ਬਿਲੋਂਗ ਕਰਦਾ ਹੈ। ਉਹ ਤੇ ਉਸਦੀ ਵਾਈਫ ਜਲੰਧਰ ਸ਼ਹਿਰ ਦੇ ਵਿੱਚ ਟੀਚਰ ਲੱਗੇ ਹੁੰਦੇ ਨੇ ਤੇ ਉਹ ਆਪਣੇ ਜੀਵਨ ਨੂੰ ਵਧੀਆ ਬਣਾਉਣ ਦੇ ਲਈ ਵਿਦੇਸ਼ ਵੱਲ, ਯਾਨੀ ਕਿ ਕੈਨੇਡਾ ਦੀ ਧਰਤੀ ਵੱਲ ਰੁਖ ਕਰਦਾ ਹੈ। ਉਹ ਜਿੱਥੇ ਸਰਕਾਰੀ ਨੌਕਰੀ ਕਰਦਾ ਸੀ, ਉਸ ਤੋਂ ਅਸਤੀਫਾ ਦੇ ਕੇ ਦੋਨੋਂ ਜਾਣੇ ਕੈਨੇਡਾ ਦੀ ਧਰਤੀ ਵੱਲ ਜਾਂਦੇ ਨੇ ਤੇ ਫਿਰ ਕਿਵੇਂ ਉਸ ਦੀ ਜਿਹੜੀ ਬਣਾਈ ਹੋਈ ਜਾਇਦਾਦ ਹੈ, ਕਿਵੇਂ ਇੱਕ ਪ੍ਰਵਾਸੀ ਜੋੜੇ ਵੱਲੋਂ ਕੌੜੀਆਂ ਦੇ ਭਾਅ ਵੇਚਣ ਲੱਗੇ ਸੀ ਤੇ ਕਿਵੇਂ ਉਹ ਸਾਰੀ ਜਿਹੜੀ ਕਹਾਣੀ ਹੈ ਉਹਦੀ ਪੋਲ ਖੁੱਲਦੀ ਹੈ, ਕਿਵੇਂ ਉਸਦੇ ਜਿਹੜੇ ਬੱਚੇ ਨੇ ਉਸ ਨੂੰ ਉਸ ਦੀ ਪ੍ਰਾਪਰਟੀ ਹੈ ਜਿਹੜੀ ਇਲਮ ਨਹੀਂ ਹੁੰਦਾ। ਇਹਦੇ ਸਾਰੇ ਕਹਾਣੀ ਬਾਰੇ ਅਸੀਂ ਅੱਜ ਜ਼ਰੂਰ ਚਾਨਣਾ ਪਾਵਾਂਗੇ। ਕੀ ਦੋਸਤੋ, ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਜਿਹੜੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਲਿਓ, ਕਿਉਂ ਕਰਕੇ ਸਾਨੂੰ ਇੱਕ ਜਿੱਥੇ ਅਸੀਂ ਇੰਨੀਆਂ ਔਖੀਆਂ ਵੀਡੀਓ ਚੰਗੀ ਤਰ੍ਹਾਂ ਤਰਕ ਦੇ ਆਧਾਰ ਤੇ ਇਕੱਠੀ ਕਰਕੇ ਤੁਹਾਨੂੰ ਇੱਕ ਸਬਕ ਦੇਣ ਦੇ ਲਈ, ਜਾਣਕਾਰੀ ਦੇਣ ਦੇ ਲਈ ਬਣਾਉਂਦੇ ਹਾਂ, ਉੱਥੇ ਸਾਨੂੰ ਅਗਰ ਕੋਈ ਸਾਡੀ ਵੀਡੀਓ ਜਿਹੜੀ ਸ਼ੇਅਰ ਹੈ ਜਾਂ ਚੈਨਲ ਸਬਸਕ੍ਰਾਈਬ ਹੋਏਗਾ, ਉਹਦੇ ਨਾਲ ਇੱਕ ਮੋਟੀਵੇਟ ਹੈ ਜਿਹੜੇ ਉਹ ਜ਼ਰੂਰ ਹੁੰਨੇ ਹਾਂ, ਤਾਂ ਕਿ ਜਿਹੜੀ ਸਾਡੀ ਦੁਆਰਾ ਬਣਾਈ ਹੋਈ ਵੀਡੀਓ ਵੱਧ ਤੋਂ ਵੱਧ ਲੋਕ ਨੇ ਜਿਹੜੇ ਉਹ ਦੇਖ ਸਕਣ। ਦੋਸਤੋ, ਪੂਰਨ ਸਿੰਘ, ਜਿਸ ਦੀ ਕਿ ਵਾਈਫ ਭਗਵਾਨ ਕੌਰ, ਦੋਨੇ ਟੀਚਰ ਹੁੰਦੇ ਨੇ ਜਲੰਧਰ ਏਰੀਏ ਦੇ ਵਿੱਚ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਵਧੀਆ ਚੱਲਦੀ ਹੁੰਦੀ ਹੈ। ਇਹ ਕਹਾਣੀ ਹੈ 25-30 ਸਾਲ ਪੁਰਾਣੀ, ਜਿੱਥੇ ਕਿ ਉਹ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਉਹਨਾਂ ਦੇ ਦੋ ਬੱਚੇ ਯਾਨੀ ਕਿ ਮੁੰਡੇ ਹੁੰਦੇ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ, ਉਹ ਕੈਨੇਡਾ ਦੀ ਧਰਤੀ ਵੱਲ ਰੁਖ ਕਰਦੇ ਨੇ। ਉਹ ਆਪਣੀ ਨੌਕਰੀ ਛੱਡ ਕੇ ਜਾਂਦੇ ਨੇ। ਇੱਥੇ ਵੀ ਜਿਹੜਾ ਜੀਵਨ ਹੈ ਉਹਨਾਂ ਦਾ, ਉਹ ਵਧੀਆ ਚੱਲਦਾ ਸੀ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਹੱਡ ਭੰਨਵੀਂ ਜਿਹੜੀ ਮਿਹਨਤ ਹੈ, ਪੂਰਨ ਸਿੰਘ ਕਰਦਾ ਹੈ। ਉਸਦੀ ਵਾਈਫ ਜਿਹੜੀ ਭਗਵਾਨ ਕੌਰ ਹੈ, ਉਹ ਵੀ ਨਾਲ ਮਿਹਨਤ ਕਰਦੀ ਹੈ, ਨਾਲ ਹੀ ਜਿਹੜੇ ਬੱਚੇ ਨੇ ਉਹਨਾਂ ਦਾ ਵੀ ਪਾਲਣ ਪੋਸ਼ਣ ਦੋਹਾਂ ਦੁਆਰਾ ਕੀਤਾ ਜਾਂਦਾ ਹੈ। ਲੇਕਿਨ ਕੈਨੇਡਾ ਦੀ ਧਰਤੀ ਦੇ ਵਿੱਚ ਜਾਣ ਕਾਰਨ ਬੱਚੇ ਛੋਟੇ ਹੁੰਦੇ ਨੇ, ਉਹਨਾਂ ਦਾ ਜਿਹੜਾ ਇੱਕ ਤਰ੍ਹਾਂ ਦਾ ਵਰਤਾਅ ਹੈ, ਉਹ ਕੈਨੇਡਾ ਦੇ ਲੋਕਾਂ ਦੇ ਵਾਂਗ, ਉੱਥੋਂ ਦੀ ਰਹਿਣੀ ਬਹਿਣੀ ਦੇ ਵਾਂਗ, ਉਸ ਤਰ੍ਹਾਂ ਹੀ ਉਹਨਾਂ ਦੇ ਵਰਤਾਅ ਦੇ ਵਿੱਚ ਫਰਕ ਆ ਜਾਂਦਾ ਹੈ। ਉਹਨਾਂ ਦਾ ਜਿਹੜੀ ਇੱਕ ਅਟੈਚਮੈਂਟ ਹੈ, ਉਹ ਜ਼ਰੂਰ ਉੱਥੋਂ ਦੇ ਜਿਹੜੇ ਕਾਨੂੰਨ ਨੇ, ਉੱਥੋਂ ਦਾ ਜਿਹੜਾ ਵਾਤਾਵਰਨ ਹੈ, ਉਹਦੇ ਮੁਤਾਬਕ, ਹਿੰਦੁਸਤਾਨ ਉਹਨਾਂ ਦੇ ਮੁਤਾਬਕ ਘਟ ਜਾਂਦਾ ਹੈ ਪਿਆਰ ਹੈ ਜੋ ਮਾਂ-ਬਾਪ ਨਾਲ। ਫਿਰ ਕੁਝ ਟਾਈਮ ਤੋਂ ਬਾਅਦ ਬਜ਼ੁਰਗ ਹੁੰਦੇ ਨੇ ਪੂਰਨ ਸਿੰਘ, ਉਹਨਾਂ ਦੀ ਵਾਈਫ ਹੈ ਜਿਹੜੀ ਉਹ ਚੱਲ ਵੱਸਦੀ ਹੈ। ਤਾਂ ਪੂਰਨ ਸਿੰਘ ਆਪਣਾ ਜਿਹੜਾ ਪਿਛੋਕੜ ਹੈ ਉਹਨੂੰ ਯਾਦ ਕਰਦਾ ਹੋਇਆ ਕਿ ਹੁਣ ਜਿਹੜੀ ਕਮਾਈ ਹੈ ਬਹੁਤ ਕਰ ਲਈ ਹੈ, ਕਿ ਹੁਣ ਜਿਹੜਾ ਇੰਡੀਆ ਵਿੱਚ ਹੈ ਆਪਣਾ ਬਾਕੀ ਦਾ ਜਿਹੜਾ ਜੀਵਨ ਹੈ ਉਹ ਬਤੀਤ ਕੀਤਾ ਜਾਵੇ। ਆਪਣੇ ਬੱਚਿਆਂ ਨੂੰ ਵੀ ਉਹ ਫੋਰਸ ਕਰਦਾ ਹੈ, ਕਿਉਂ ਕਰਕੇ ਉਹ ਪੈਸਾ ਵਧੀਆ ਕਮਾ ਲੈਂਦੇ ਨੇ, ਵੀ ਉਹਨਾਂ ਦਾ ਜਿਹੜਾ ਇੰਡੀਆ ਦੇ ਵਿੱਚ ਉਹ ਵੀ ਇੱਕ ਵਧੀਆ ਧੰਦਾ ਸ਼ੁਰੂ ਕਰਕੇ ਆਪਣਾ ਜੀਵਨ ਹੈ ਜਿਹੜਾ ਵਧੀਆ ਢੰਗ ਨਾਲ ਜੀ ਸਕਦੇ ਨੇ। ਲੇਕਿਨ ਉੱਥੇ ਉਹਨਾਂ ਦਾ ਜਿਹੜਾ ਇੱਕ ਤਰ੍ਹਾਂ ਨਾਲ ਫਰਕ ਹੈ ਪੂਰਨ ਸਿੰਘ ਤੇ ਉਹਨਾਂ ਦੇ ਬੱਚਿਆਂ ਨਾਲ ਪੈ ਜਾਂਦਾ ਹੈ। ਪੂਰਨ ਸਿੰਘ ਦੀ ਪਿੱਛੇ ਇੱਕ ਬਜ਼ੁਰਗ ਮਾਤਾ ਵੀ ਹੁੰਦੀ ਹੈ, ਉਹ ਦੂਸਰੇ ਭਾਈ ਦੇ ਕੋਲ ਰਹਿੰਦੀ ਹੈ। ਉਹ ਵੀ ਉਹਨੂੰ ਕਹਿੰਦੀ ਹੈ ਕਿ ਹੁਣ ਵਾਪਸ ਆ ਜਾਓ, ਤੇ ਉਹਨੂੰ ਯਾਨੀ ਕਿ ਇੱਕ ਤਰ੍ਹਾਂ ਨਾਲ ਹਿੰਦੁਸਤਾਨ ਦਾ ਜਿਹੜਾ ਮੋਹ ਹੈ ਉਹ ਮਾਰਦਾ ਹੈ। ਪੂਰਨ ਸਿੰਘ ਦੇ ਵਿੱਚ ਅਤੇ ਉਹ ਦੋਵੇਂ ਬੱਚਿਆਂ ਦੇ ਕਰਕੇ ਫਰਕ ਪੈ ਜਾਂਦਾ ਹੈ। ਪੂਰਨ ਸਿੰਘ ਪਹਿਲਾਂ ਆਪਣੇ ਜਿਹੜੇ ਪਿੰਡ ਦੇ ਮਕਾਨ ਦੇ ਵਿੱਚ ਜਾਂਦਾ ਹੈ, ਉਸ ਤੋਂ ਬਾਅਦ ਆਪਣੀ ਮਾਤਾ ਦੀ ਸੇਵਾ ਕਰਨ ਤੋਂ ਬਾਅਦ ਉਹਦੀ ਮਾਤਾ 2-3 ਸਾਲ ਬਾਅਦ ਚੱਲ ਵਸਦੇ ਨੇ। ਉਸ ਤੋਂ ਬਾਅਦ ਪੂਰਨ ਸਿੰਘ ਤੇ ਜਿਹੜੇ ਦੋਨੇ ਬੱਚਿਆਂ ਦੀ ਗੱਲਬਾਤ ਹੈ ਉਹ ਵੀ ਕਾਫੀ ਘਟ ਜਾਂਦੀ ਹੈ। ਬੱਚੇ ਵੀ ਦੋਨੋਂ ਮੈਰਿਡ ਹੁੰਦੇ ਨੇ, ਅੱਗੇ ਉਹਨਾਂ ਦੇ ਬੱਚੇ ਹੁੰਦੇ ਨੇ ਪੂਰਨ ਸਿੰਘ ਦੇ ਪੋਤਾ ਪੋਤੀ, ਲੇਕਿਨ ਕਾਫੀ ਜਿਹੜਾ ਫਰਕ ਹੈ ਉਹ ਪੈ ਜਾਂਦਾ ਹੈ। ਉਸ ਤੋਂ ਬਾਅਦ ਪੂਰਨ ਸਿੰਘ ਜਦੋਂ ਆਪਣੇ ਬਾਹਰ ਗਿਆ ਸੀ, ਉਦੋਂ ਦੀ ਕਮਾਈ ਥੋੜ੍ਹੀ ਜਿਹੜੀ ਜੋੜੀ ਹੋਈ ਸੀ ਤੇ ਬਾਕੀ ਕੁਝ ਬਾਹਰ ਦੀ ਕਮਾਈ ਨਾਲ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਇੱਕ ਪਲਾਟ ਲੈ ਕੇ ਰੱਖਦਾ ਹੈ, ਜਿਸ ਦੀ ਜਾਣਕਾਰੀ ਭਗਵਾਨ ਕੌਰ ਨੂੰ ਸੀ ਜਾਂ ਪੂਰਨ ਸਿੰਘ ਨੂੰ, ਕਿਉਂ ਕਰਕੇ ਬੱਚੇ ਬਹੁਤ ਛੋਟੇ ਸੀ, ਉਹਦੇ ਬਾਰੇ ਜ਼ਿਆਦਾਤਰ ਪਰਿਵਾਰ ਦੇ ਵਿੱਚ ਗੱਲ ਨਹੀਂ ਹੋਈ ਸੀ। ਤਾਂ ਪੂਰਨ ਸਿੰਘ ਪਿੰਡ ਛੱਡਣ ਤੋਂ ਬਾਅਦ, ਆਪਣੀ ਮਾਤਾ ਦੀ ਡੈਥ ਤੋਂ ਬਾਅਦ ਸ਼ਹਿਰ ਦੇ ਵਿੱਚ ਕੋਠੀ ਬਣਾ ਕੇ ਰਹਿਣ ਲੱਗ ਜਾਂਦਾ ਹੈ। ਪੂਰਨ ਸਿੰਘ ਇਕੱਲਾ ਰਹਿੰਦਾ ਹੈ। ਉਸ ਦੇ ਵਿੱਚ ਇੱਕ ਉਹ ਪ੍ਰਵਾਸੀ ਜੋੜਾ ਹੈ ਜਿਹੜਾ, ਉਹਨਾਂ ਨੂੰ ਐਜ ਏ ਸਰਵੈਂਟ ਤੌਰ ਤੇ ਰੱਖ ਲੈਂਦਾ ਹੈ ਕਿ ਬਾਕੀ ਜਿਹੜਾ ਘਰ ਹੈ ਉਸ ਦੀ ਵੀ ਉਹ ਕੇਅਰ ਕਰਨਗੇ ਤੇ ਪੂਰਨ ਸਿੰਘ ਦੀ ਜਿਹੜੀ ਸੇਵਾ ਹੈ ਉਹ ਵੀ ਕਰਨਗੇ। ਲੇਕਿਨ ਪੂਰਨ ਸਿੰਘ ਦੀ ਗੱਲ ਬਾਰੇ ਕਿ ਬੱਚਿਆਂ ਬਾਰੇ, ਲੜਾਈ ਬਾਰੇ ਉਹ ਪ੍ਰਵਾਸੀ ਜੋੜੇ ਨੂੰ ਜ਼ਰੂਰ ਪਤਾ ਲੱਗ ਜਾਂਦਾ ਹੈ, ਕਿਉਂ ਕਰਕੇ ਪੂਰਨ ਸਿੰਘ ਅਕਸਰ ਹੀ ਗੱਲ ਕਰਦਾ ਹੈ ਤੇ ਬੇਚੈਨ ਤੇ ਉਦਾਸ ਰਹਿੰਦਾ ਹੈ। ਹੁਣ ਸਟੋਰੀ ਸ਼ੁਰੂ ਹੁੰਦੀ ਹੈ, ਕਿੱਥੋਂ ਮਾਮਲਾ ਸ਼ੁਰੂ ਹੋਇਆ। ਇੱਕ ਸਾਡੇ ਕੋਈ ਜਾਣਕਾਰ ਸੀ, ਉਹ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਨੇ, ਤਾਂ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਜਿਹੜੀ ਜਲੰਧਰ ਦੇ ਵਿੱਚ ਪ੍ਰਾਪਰਟੀ ਹੈ, ਮਾਡਲ ਟਾਊਨ ਦੇ ਵਿੱਚ 1 ਕਰੋੜ ਦੀ ਜਿਹੜੀ ਕੋਠੀ ਹੈ ਉਹ ਸੇਲ ਕਰਨੀ ਹੈ, ਜਦੋਂ ਕਿ ਕੋਠੀ ਦੀ ਕੀਮਤ ਘੱਟੋ ਘੱਟ 8-9 ਕਰੋੜ ਹੁੰਦੀ ਹੈ। ਜਿਹੜਾ ਇਨਵੈਸਟਰ ਹੈ ਉਹਨੂੰ ਇੱਕ ਤਰ੍ਹਾਂ ਨਾਲ ਲਾਲਚ ਹੋ ਜਾਂਦਾ ਹੈ, ਤਾਂ ਉਹ ਕੋਠੀ ਦੇ ਵਿੱਚ ਉਸ ਨੂੰ ਖਰੀਦਣ ਲਈ ਜਾਂਦੇ ਨੇ। ਜਦੋਂ ਉਸ ਕੋਠੀ ਨੂੰ ਦੇਖਣ ਜਾਂਦੇ ਨੇ ਤਾਂ ਉਹ ਜਿਹੜੇ ਦੋ ਜਾਣੇ ਹੁੰਦੇ ਨੇ ਪ੍ਰਵਾਸੀ ਹਸਬੈਂਡ ਵਾਈਫ, ਉਹਨਾਂ ਨੂੰ ਦੇਖ ਕੇ ਲੱਗਦਾ ਨਹੀਂ ਕਿ ਕੋਠੀ ਉਹਨਾਂ ਦੀ ਹੈ। ਤਾਂ ਉਹ ਉਸ ਨੂੰ ਕਹਿੰਦੇ ਨੇ ਕਿ ਕੋਠੀ ਦੇ ਜਿਹੜੇ ਕਾਗਜ਼ ਨੇ ਉਹ ਲੈ ਆਓ। ਉਹ ਆਪਣੇ ਆਪ ਨੂੰ ਉਸ ਇਨਵੈਸਟਰ ਨੂੰ ਇਹ ਦਰਸਾਉਂਦੇ ਨੇ ਕਿ ਇਸ ਦੇ ਮਾਲਕ ਅਸੀਂ ਹਾਂ, ਲੇਕਿਨ ਇਨਵੈਸਟਰ ਨੂੰ ਥੋੜਾ ਜਿਹਾ ਸ਼ੱਕ ਹੁੰਦਾ ਹੈ। ਜਦੋਂ ਕਾਗਜ਼ ਨੂੰ ਦੇਖਿਆ ਜਾਂਦਾ ਹੈ ਤਾਂ ਇੱਕ ਅਸਟਾਮ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਪ੍ਰਾਪਰਟੀ ਇਹ ਜਿਹੜੀ ਪੂਰਨ ਸਿੰਘ ਦੁਆਰਾ ਗਿਫਟ ਕੀਤੀ ਹੁੰਦੀ ਹੈ ਇਹਨਾਂ ਦੋਨਾਂ ਨੂੰ। ਤਾਂ ਉਹ ਇੱਕ ਤਰ੍ਹਾਂ ਨਾਲ ਉੱਥੇ ਟਰਕਾਉਂਦੇ ਵੀ ਨੇ। ਤਾਂ ਜਿਹੜਾ ਇਨਵੈਸਟਰ ਹੈ ਉਹ ਕਹਿੰਦਾ ਜਿਹੜੀ ਰਿਕਾਰਡ ਹੈ, ਰਜਿਸਟਰੀ ਹੈ ਜਾਂ ਫਰਦ ਹੈ ਉਹ ਵੀ ਤੁਸੀਂ ਲੈ ਕੇ ਆਓ। ਉਹ ਕਹਿੰਦੇ ਸਾਡੇ ਕੋਲ ਇਹੀ ਹੈ, ਤੁਸੀਂ ਲੈਣੀ ਹੈ ਲੈ ਲਓ, ਨਹੀਂ ਅਸੀਂ ਜਿਹੜੀ ਇਹ ਕਿਸੇ ਹੋਰ ਨੂੰ ਵੇਚ ਕੇ ਅਸੀਂ ਆਪਣੀ ਜਿਹੜੀ ਸਟੇਟ ਯੂਪੀ ਹੈ ਉੱਥੇ ਜਾਣਾ ਹੈ, ਉੱਥੇ ਰਹਿਣਾ ਹੈ। ਤਾਂ ਇਨਵੈਸਟਰ ਨੂੰ ਇੱਕ ਗੱਲ ਖਲਦੀ ਹੈ ਕਿ ਕੋਠੀ ਤਾਂ ਬਹੁਤ ਜਿਹੜੀ ਸਸਤੀ ਮਿਲਦੀ ਹੈ, ਲੇਕਿਨ ਇਸ ਦੀ ਜਿਹੜੀ ਡੀਪਲੀ ਹੈ ਜਾਣਕਾਰੀ ਲਈ ਜਾਵੇ, ਕਿਉਂ ਕਰਕੇ ਅਗਰ ਜੇ ਸਹੀ ਹੋਇਆ ਤਾਂ ਜ਼ਰੂਰ ਜਿਹੜੀ ਇਹਨੂੰ ਬਾਈ ਕਰਕੇ ਇੱਕ ਤਰ੍ਹਾਂ ਮੁਨਾਫਾ ਹੈ ਜਿਹੜਾ ਉਹ ਕਮਾਇਆ ਜਾ ਸਕਦਾ ਹੈ। ਜਦੋਂ ਉਹ ਇਨਵੈਸਟਰ ਆਲੇ ਦੁਆਲੇ ਤੋਂ ਪਤਾ ਕਰਦਾ ਹੈ ਤਾਂ ਇੱਕ ਦੋਸਤ ਪੂਰਨ ਸਿੰਘ ਦਾ ਅਕਸਰ ਉਹਦੇ ਕੋਲ ਆਇਆ ਜਾਇਆ ਕਰਦਾ ਸੀ। ਉਸਨੇ ਸਾਰੀ ਕਹਾਣੀ ਦੱਸੀ ਹੈ ਕਿ ਪੂਰਨ ਸਿੰਘ ਨਾਮ ਦਾ ਵਿਅਕਤੀ ਇੱਥੇ ਰਹਿੰਦਾ ਸੀ, ਇਹ ਦੋਨੇ ਜਾਣੇ ਉਸਦੇ ਸਰਵੈਂਟ ਸਨ ਤੇ ਪੂਰਨ ਸਿੰਘ ਦੇ ਜਿਹੜੇ ਬੱਚੇ ਨੇ ਉਹ ਬਾਹਰ ਰਹਿੰਦੇ ਨੇ ਤੇ ਪੂਰਨ ਸਿੰਘ ਦਾ ਪਿੰਡ ਜਲੰਧਰ ਤੋਂ 8-10 ਕਿਲੋਮੀਟਰ ਦੂਰ ਹੈ। ਜਦੋਂ ਉਹ ਇਨਵੈਸਟਰ ਇੱਕ ਤਰ੍ਹਾਂ ਨਾਲ ਕਿਉਰਿਓਸਿਟੀ ਬਣ ਜਾਂਦੀ ਹੈ ਉਸ ਨੂੰ ਵੀ ਕਿ ਇੰਨਾ ਸਸਤਾ ਸੌਦਾ, ਇੱਕ ਪੰਜਾਬੀ ਭਾਈ ਹੈ ਕਿ ਕਿਸੇ ਨਾਲ ਕੋਈ ਧੋਖਾ ਨਾ ਹੋ ਜਾਵੇ। ਜਦੋਂ ਉਸਦੇ ਪਿੰਡ ਜਾ ਕੇ ਆਂਢੀਆਂ ਗੁਆਂਢੀਆਂ ਤੋਂ ਪਤਾ ਕਰਦਾ ਹੈ ਤਾਂ ਪੂਰਨ ਸਿੰਘ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਨੰਬਰ ਮਿਲ ਜਾਂਦਾ ਹੈ। ਉਹ ਇਨਵੈਸਟਰ ਪੂਰਨ ਸਿੰਘ ਦੇ ਬੱਚਿਆਂ ਨੂੰ ਫੋਨ ਕਰਦਾ ਹੈ। ਉਹ ਕਹਿੰਦੇ ਸਾਨੂੰ ਕੋਈ ਇਲਮ ਨਹੀਂ, ਸਾਨੂੰ ਕੋਈ ਪਤਾ ਨਹੀਂ, ਸਾਡਾ ਪਿਤਾ ਹੈ ਜਿਹੜਾ ਉਹ ਪਿੰਡ ਦੇ ਵਿੱਚ ਸ਼ਿਫਟ ਹੋ ਗਿਆ ਹੈ, ਉੱਥੇ ਰਹਿੰਦਾ ਹੈ, ਸਾਡੀ ਜਿਹੜੀ ਗੱਲ ਹੈ ਨਹੀਂ ਹੁੰਦੀ। ਜਦੋਂ ਫਿਰ ਇਹ ਸਾਰੀ ਗੱਲ ਜਾਣਨ ਤੋਂ ਬਾਅਦ ਇਹ ਉਹ ਇਨਵੈਸਟਰ ਇੱਕ ਬਾਅਦ ਉਸ ਪਿੰਡ ਦਾ ਜਿਹੜਾ ਸਰਪੰਚ ਹੁੰਦਾ ਹੈ ਉਹ ਪੂਰਨ ਸਿੰਘ ਦੇ ਪਰਿਵਾਰ ਨਾਲ ਉਸ ਦੀ ਬਹੁਤ ਵਧੀਆ ਬਣਦੀ ਹੁੰਦੀ ਹੈ। ਤਾਂ ਉਹ ਉਸ ਇਨਵੈਸਟਰ ਨਾਲ ਮਿਲ ਕੇ ਪੁਲਿਸ ਦੇ ਵਿੱਚ ਰਿਪੋਰਟ ਕਰਦੇ ਨੇ ਕਿ ਸਾਰੀ ਕਹਾਣੀ ਹੈ ਜਿਹੜੀ ਸਾਰੀ ਇਹ ਦੇਖੀ ਜਾਵੇ, ਅਗਰ ਰਿਕਾਰਡ ਸਹੀ ਹੈ, ਉਸ ਇਨਵੈਸਟਰ ਨੂੰ ਇਹ ਵੀ ਹੋ ਜਾਂਦਾ ਹੈ ਕਿ ਬੱਚੇ ਤਾਂ ਬਾਹਰ ਨੇ, ਮੈਂ ਪ੍ਰਾਪਰਟੀ ਉਹਨਾਂ ਤੋਂ ਲੈ ਲੂੰਗਾ ਤਾਂ ਵੀ ਮੈਨੂੰ ਜਿਹੜਾ ਬੈਨੀਫਿਟ ਹੈ ਬਹੁਤ ਹੋ ਜਾਊਗਾ, ਲੇਕਿਨ ਅਸਲ ਸੱਚਾਈ ਹੈ ਜਿਹੜੀ ਉਹਦੇ ਤੱਕ ਜਾਇਆ ਜਾਵੇ। ਤਾਂ ਜਦੋਂ ਪੁਲਿਸ ਸਟੇਸ਼ਨ ਦੁਆਰਾ ਇਨਕੁਆਇਰੀ ਹੁੰਦੀ ਹੈ ਤਾਂ ਉਹ ਪਹਿਲਾਂ ਤਾਂ ਜਿਹੜੇ ਸਰਵੈਂਟ ਨੇ ਉਹ ਮੰਨਦੇ ਨਹੀਂ। ਉਹ ਕਹਿੰਦੇ ਪੂਰਨ ਸਿੰਘ ਨੇ ਸਾਡੀ ਜਿਹੜੀ ਕੀ ਹੈ ਸੇਵਾ ਤੋਂ ਖੁਸ਼ ਹੋ ਕੇ ਸਾਨੂੰ ਇਹ ਪ੍ਰਾਪਰਟੀ ਦੇ ਦਿੱਤੀ। ਲੇਕਿਨ ਜਦੋਂ ਉਹਨਾਂ ਨੂੰ ਇੰਟਰੋਗੇਟ ਕੀਤਾ ਜਾਂਦਾ ਹੈ ਤਾਂ ਉਹ ਦੱਸਦੇ ਨੇ ਕਿ ਸਾਨੂੰ ਪਤਾ ਸੀ ਕਿ ਪੂਰਨ ਸਿੰਘ ਇਕੱਲਾ ਹੀ ਹੈ, ਕੋਈ ਰਿਲੇਟਿਵ ਉਸਦਾ ਇੱਥੇ ਆਉਂਦਾ ਨਹੀਂ ਹੈ, ਬੱਚੇ ਉਸਦੇ ਬਾਹਰ ਨੇ, ਮਰਨ ਵਾਲਾ ਹੈ, ਵੀ ਅਗਰ ਉਸਦੀ ਕੋਠੀ ਹੈ, ਉਹਨੂੰ ਦੇਖ ਕੇ ਲਾਲਚ ਆ ਜਾਂਦਾ ਹੈ। ਤਾਂ ਇਨਵੈਸਟੀਗੇਸ਼ਨ ਇੱਥੇ ਤੱਕ ਜਾਂਦੀ ਹੈ ਕਿ ਪੂਰਨ ਸਿੰਘ ਦੀ ਜਿਹੜਾ ਡੈਥ ਦਾ ਕਾਰਨ ਕੀ ਸੀ, ਕਿਉਂ ਕਰਕੇ ਜਦੋਂ ਉਹਦੀ ਡੈਥ ਹੁੰਦੀ ਹੈ ਤਾਂ ਉਹ ਪ੍ਰਵਾਸੀ ਜੋੜਾ ਤੇ ਕੁਝ ਇੱਕ ਦੋ ਲੋਕਲ ਜਿਹੜੇ ਨੇਬਰ ਸੀਗੇ ਉਹਨਾਂ ਦੁਆਰਾ ਸੰਸਕਾਰ ਕਹਿ ਕੇ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈ ਇੱਥੇ ਕੋਈ ਨਹੀਂ ਹੈਗਾ, ਜਿਹੜੇ ਬੱਚੇ ਨੇ ਬਾਹਰ ਨੇ, ਲੇਕਿਨ ਉਹਨਾਂ ਦੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ, ਇਸ ਲਈ ਜਿਹੜੀ ਬਾਡੀ ਹੈ ਜ਼ਿਆਦਾ ਟਾਈਮ ਰੱਖ ਨਹੀਂ ਸਕਦੇ, ਉਹ ਸੰਸਕਾਰ ਕਰ ਦਿੰਦੇ ਨੇ। ਤਾਂ ਪੁਲਿਸ ਇਹ ਵੀ ਤਫਤੀਸ਼ ਕਰਦੀ ਹੈ ਕਿ ਪੂਰਨ ਸਿੰਘ ਦੀ ਜਿਹੜੀ ਮੌਤ ਹੈ ਉਹ ਕਿਵੇਂ ਹੋਈ ਸੀ, ਕਿਤੇ ਇਹਨਾਂ ਦਾ ਜਿਹੜਾ ਕਾਰਨ ਹੈ ਇਹ ਤਾਂ ਨਹੀਂ ਹੈ। ਤਾਂ ਜਿਹੜੇ ਪੂਰਨ ਸਿੰਘ ਦੇ ਜਿਹੜੇ ਸਾਈਨ ਕੀਤੇ ਹੋਏ ਸੀ ਉਹਨਾਂ ਸਟਾਂਪ ਦੇ ਉੱਪਰ, ਉਹ ਵੀ ਜਾਅਲੀ ਤੇ ਫਰਜ਼ੀ ਪਾਏ ਗਏ। ਤਾਂ ਦੋਸਤੋ, ਉਹਨਾਂ ਦੇ ਅਗੇਂਸਟ FIR ਹੁੰਦੀ ਹੈ। ਤਾਂ ਜਿਹੜੇ ਉਹਨਾਂ ਦੇ ਬੱਚਿਆਂ ਦਾ ਨੰਬਰ ਸੀ ਉਸ ਇਨਵੈਸਟਰ ਦੁਆਰਾ ਜਾਂ ਪਿੰਡ ਦੇ ਸਰਪੰਚ ਦੁਆਰਾ ਉਹ ਸਾਰੀ ਗੱਲ ਦੱਸੀ ਜਾਂਦੀ ਹੈ। ਤਾਂ ਬੱਚੇ ਹੁਣ ਦੇਖੋ, ਕਿਸੇ ਨੂੰ ਜਦੋਂ ਇਹ ਕੋਠੀ ਮਿਲੇਗੀ ਤਾਂ ਉਹ ਵੀ ਜ਼ਰੂਰ ਲਾਲਚ ਦੇ ਵਿੱਚ ਆ ਕੇ, ਪਹਿਲਾਂ ਤਾਂ ਉਹ ਪੂਰਨ ਸਿੰਘ ਦੇ ਟਾਈਮ ਆਏ ਨਹੀਂ, ਲੇਕਿਨ ਜਦੋਂ ਕੋਠੀ ਦਾ ਲਾਲਚ ਆ ਕੇ ਉਹ ਵੀ ਇੰਡੀਆ ਆ ਗਏ। ਤਾਂ ਜਦੋਂ ਸਾਰੀ ਕਹਾਣੀ ਉਹਨਾਂ ਨੂੰ ਪਤਾ ਲੱਗਿਆ ਕਿ ਪ੍ਰਾਪਰਟੀ ਉਹਨਾਂ ਦੇ ਫਾਦਰ ਦੀ ਹੈ, ਤਾਂ ਇਹ ਸਾਰੀ ਜਿਹੜੀ ਇੱਕ ਤਰ੍ਹਾਂ ਨਾਲ ਗੁੱਥੀ ਹੈ ਇਹ ਸੁਲਝਦੀ ਹੈ। ਹੁਣ ਦੋਸਤੋ, ਇਸ ਤੋਂ ਅਸੀਂ ਕੀ ਮੋਰਲ ਲੈ ਸਕਦੇ ਹਾਂ ਕਿ ਜਿੱਥੇ ਅੱਜ ਕੱਲ੍ਹ ਬਜ਼ੁਰਗ ਬਾਹਰ ਜਾਣ ਕਾਰਨ ਜਾਂ ਸਾਰੀ ਫੈਮਿਲੀ ਟ੍ਰਾਂਸਫਰ ਹੋਣ ਕਾਰਨ ਉੱਥੇ ਕੈਨੇਡਾ 'ਚ ਜਾਂ ਕਿਤੇ ਵੀ ਜਿੱਥੇ ਅੱਜ ਕੱਲ੍ਹ ਨੌਕਰੀ ਪੇਸ਼ੇ ਦਾ ਕੰਮ ਹੈ, ਉਹ ਆਪਸੀ ਫਰਕ ਹੈ ਜਿਹੜਾ ਬਹੁਤ ਆ ਗਿਆ ਹੈ। ਬਜ਼ੁਰਗਾਂ ਦੀ ਕੀ ਕਮਾਈ ਹੈ, ਸਾਰਾ ਕੁਝ ਇੱਕ ਫੈਮਿਲੀ 'ਚ ਨਹੀਂ ਪਤਾ ਹੁੰਦਾ ਕਿ ਕੀ ਕਮਾਈ, ਕੀ ਸਾਰੇ ਸਾਧਨ ਨੇ, ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋਣ ਕਰਕੇ ਆਪਣੀ ਆਪਣੀ ਜ਼ਿੰਦਗੀ 'ਚ ਵਿਅਸਤ ਹੁੰਦੇ ਨੇ। ਇਸ ਲਈ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਜਿਹੜੀਆਂ ਪ੍ਰਾਪਰਟੀਆਂ ਨੇ ਬੇਨਾਮੀ ਹੀ ਕੋਈ ਕਬਜ਼ੇਕਾਰ ਨੇ ਜਿਹੜੇ ਬੈਠੇ ਨੇ ਤੇ ਪ੍ਰਾਪਰਟੀਆਂ ਬੇਨਾਮੀ ਹੀ ਗਲਤ ਹੱਥਾਂ ਦੇ ਵਿੱਚ ਕਬਜ਼ੇ ਨੇ। ਇਸ ਲਈ ਦੋਸਤੋ, ਇੱਕ ਅਸੀਂ ਆਮ ਤੌਰ ਤੇ ਦੇਖ ਰਹੇ ਸੀ, ਕਈ ਸਾਡੀਆਂ ਬੈਂਕਸ ਨਾਲ ਵੀ ਗੱਲ ਹੁੰਦੀ ਹੈ ਜਾਂ ਮੈਨੇਜਰਾਂ ਦੇ ਨਾਲ, ਕਿ ਸਾਡੀਆਂ ਕਈ ਅਜਿਹੀਆਂ ਬੈਂਕਾਂ ਨੇ ਜਿਹੜੀਆਂ ਸਿਰਫ ਇਸ ਗੱਲ ਤੇ ਖੜੀਆਂ ਨੇ ਕਿ ਜਿਹੜੇ ਲੋਕਾਂ ਦੇ ਪੈਸੇ ਬੈਂਕ 'ਚ ਪਏ ਨੇ, ਉਹਨਾਂ ਦੀ ਡੈਥ ਹੋ ਜਾਂਦੀ ਹੈ ਜਾਂ ਕਿਤੇ ਗਾਇਬ ਹੋ ਜਾਂਦੇ ਨੇ, ਉਹਨਾਂ ਦੀ ਜਿਹੜੀ ਬੇਨਾਮੀ ਟ੍ਰਾਂਜੈਕਸ਼ਨ ਹੈ, ਉਹਦੇ ਕਾਰਨ ਬੈਂਕਾਂ ਦੇ ਵਿੱਚ ਲੱਖਾਂ ਕਰੋੜਾਂ ਅਰਬਾਂ ਰੁਪਈਏ ਉੱਦੇ ਦੇ ਉੱਦੇ ਹੀ ਰਹਿ ਜਾਂਦੇ ਨੇ। ਉਹ ਵਾਰਸਾਂ ਤੱਕ ਨਹੀਂ ਪਹੁੰਚ ਦਿੰਦੇ, ਉਹ ਵਾਰਸਾਂ ਤੱਕ ਨਹੀਂ ਪਹੁੰਚਦੇ, ਉਹ ਬੈਂਕਾਂ ਦਾ ਹੀ ਇੱਕ ਹਿੱਸਾ ਬਣ ਕੇ ਰਹਿ ਜਾਂਦੇ ਨੇ। ਇਸ ਲਈ ਪੈਸਾ ਕਮਾਉਣਾ ਵੀ ਜ਼ਰੂਰੀ ਹੈ, ਲੇਕਿਨ ਪੈਸਾ ਕਮਾਇਆ ਤਾਂ ਫਾਇਦਾ ਹੈ ਅਗਰ ਉਹ ਪੈਸਾ ਤੁਹਾਡੇ ਹੱਥ ਦੇ ਵਿੱਚ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਹੱਥ ਦੇ ਵਿੱਚ, ਸਹੀ ਹੱਥਾਂ ਦੇ ਵਿੱਚ ਆ ਕੇ ਸਹੀ ਜਿਹੜਾ ਉਪਯੋਗ ਹੈ ਉਹ ਹੋ ਸਕੇ। ਇਸ ਲਈ ਦੋਸਤੋ, ਇਹ ਸਾਰੀ ਕਹਾਣੀ ਦੇ ਵਿੱਚ ਅਗਰ ਤੁਹਾਡਾ ਕੋਈ ਸਵਾਲ ਹੈ, ਇਹ ਵੀ ਸਾਨੂੰ ਜ਼ਰੂਰ ਕਰਿਓ, ਲੇਕਿਨ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਬਜ਼ੁਰਗਾਂ ਦੇ ਨਾਲ ਇੰਨੀ ਕੁ ਸਾਂਝ ਕਿ ਤੁਹਾਡੀ ਪ੍ਰਾਪਰਟੀ ਕਿੱਥੇ ਹੈ, ਕੀ ਸਾਧਨ ਤੁਹਾਡੇ ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਨੇ, ਇਹ ਸਾਰੀ ਜਿਹੜੀ ਇੱਕ ਤਰ੍ਹਾਂ ਨਾਲ ਜਾਣਕਾਰੀ ਹੈ, ਪਿਆਰ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਕਿਉਂ ਕਰਕੇ ਬੇਨਾਮੀ ਪ੍ਰਾਪਰਟੀਆਂ ਤੇ ਬੇਨਾਮੀ ਪੈਸੇ ਬੈਂਕਾਂ ਦੇ ਵਿੱਚ ਹੀ ਰਹਿ ਜਾਂਦੇ ਨੇ, ਬੇਨਾਮੀ ਪ੍ਰਾਪਰਟੀਆਂ ਗਲਤ ਹੱਥਾਂ ਦੇ ਵਿੱਚ ਕਬਜ਼ੇ ਰਹਿ ਜਾਂਦੇ ਨੇ। ਇਸ ਲਈ ਦੋਸਤੋ, ਅਗਰ ਤੁਹਾਨੂੰ ਕਹਾਣੀ ਵਧੀਆ ਲੱਗੀ, ਇਹ ਇੱਕ ਕਹਾਣੀ ਨਹੀਂ ਹੈ, ਜ਼ਿੰਦਗੀ ਦੀ ਅਸਲ ਸੱਚਾਈ ਹੈ, ਇੱਕ ਬਜ਼ੁਰਗ ਦੀ ਕਹਾਣੀ ਹੈ ਜਿਹੜੀ ਕਿ ਅਸਲ ਮਾਇਨੇ 'ਚ ਸਹੀ ਹੈ, ਜਿਹਦੇ ਤੇ ਕਿ ਹੁਣ ਉਹ ਜਿਹੜਾ ਪ੍ਰਵਾਸੀ ਜੋੜਾ ਸੀ, FIR ਚੱਲ ਰਹੀ ਹੈ ਠੱਗੀ ਮਾਰਨ ਦੇ ਲਈ, ਉਹ ਸਾਰੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ। ਇਸ ਲਈ ਦੋਸਤੋ, ਅਗਰ ਤੁਹਾਨੂੰ ਲੱਗਦਾ ਹੈ ਇਹ ਜਾਣਕਾਰੀ ਕਿਸੇ ਹੋਰ ਲਈ ਵੀ ਸਹਾਈ ਹੋ ਸਕਦੀ ਹੈ, ਤਾਂ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਜਿਹੜਾ ਕੋਈ ਸਵਾਲ ਹੈ ਉਹ ਵੀ ਜ਼ਰੂਰ ਕਰਿਓ। ਧੰਨਵਾਦ।